ਸੱਕਾ ਮਾਸੜ ਮੁੰਡੇ ਨੂੰ ਬਾਹਰ ਲੈ ਗਿਆ ਕੈਨੇਡਾ। ਕੈਨੇਡਾ ਦੇ ਵਿੱਚ ਮਾਸੜ ਦਾ ਆਪਦਾ ਟਰਾਂਸਪੋਰਟ ਦਾ ਕੰਮ ਸੀ, ਆਪਦੇ ਟਰਾਲੇ ਪਾਏ ਹੋਏ ਸਨ ਤੇ ਆਪਦੇ ਸਾਂਢੂ ਦੇ ਪੁੱਤ ਨੂੰ ਟਰਾਲਿਆਂ ਤੇ ਡਰਾਈਵਰੀ ਵਾਸਤੇ ਰੱਖ ਲਿਆ। ਪਹਿਲਾਂ ਮੁੰਡੇ ਤੋਂ ਕੰਮ ਕਰਾਈ ਗਿਆ, ਜਦੋਂ ਪੈਸੇ ਦੇਣ ਦੀ ਵਾਰੀ ਆਈ ਤੇ ਉਦੋਂ ਮਾਸੜ ਮੁੱਕਰ ਗਿਆ ਤੇ ਮੁੰਡੇ ਨੂੰ ਕੰਮ ਤੋਂ ਹਟਾਤਾ। ਫਿਰ ਮਾਂ ਦੇ ਸ਼ੇਰ ਨੇ ਮਾਸੜ ਦੀਆਂ ਚਕਾਤੀਆਂ ਪੂਛਾਂ, ਨਾਲੇ ਤਾਂ ਮਾਸੜ ਹੱਥ ਜੋੜੇ, ਨਾਲੇ ਕਹਿੰਦਾ ਮੇਰੇ ਤੋਂ ਪੈਸੇ ਲੈ ਲਓ, ਮੇਰਾ ਖਹਿੜਾ ਛੱਡਿਓ। ਇਹੋ ਜਿਹਾ ਉਸ ਮੁੰਡੇ ਨੇ ਕੀ ਕੀਤਾ, ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ, ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਇਸ ਟਾਈਮ ਕੈਨੇਡਾ ਦੇ ਵਿੱਚ ਰਹਿੰਦਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਕੀ ਹੁੰਦਾ ਕਿ ਮੈਂ ਪੜ੍ਹ ਲਿਖ ਕੇ ਪੰਜਾਬ ਦੇ ਵਿੱਚ ਚਲੋ ਨੌਕਰੀਆਂ ਨੌਕਰੀਆਂ ਲੱਭਣ ਲੱਗ ਗਿਆ, ਹੱਥ ਪੈਰ ਬਥੇਰੇ ਮਾਰੇ ਵੀ ਕਿਤੇ ਮੇਰਾ ਹੱਥ ਨਹੀਂ ਪਿਆ। ਕਹਿੰਦਾ ਚੱਲ ਮੈਂ ਸੋਚਿਆ ਯਾਰ ਵੀ ਸਾਰੀ ਦੁਨੀਆ ਕੈਨੇਡਾ ਨੂੰ ਤੁਰੀ ਜਾਂਦੀ ਹੈ, ਚਲੋ ਆਪਾਂ ਵੀ ਕੈਨੇਡਾ ਚੱਲਦੇ ਹਾਂ ਹਨਾ, ਵੀ ਉੱਥੇ ਜਾ ਕੇ ਆਪਦੀ ਲਾਈਫ ਸੈੱਟ ਕਰ ਲੈਂਦੇ ਆ। ਕਹਿੰਦਾ ਚਲੋ ਜੀ ਮੈਂ ਏਜੰਟਾਂ ਏਜੰਟਾਂ ਕੋਲੇ ਗਿਆ, ਫਾਈਲ ਲਾਤੀ, ਰਿਫਿਊਜ਼ਲ ਆ ਗਈ। ਦੂਜੀ ਵਾਰ ਫਿਰ ਏਜੰਟਾਂ ਦੇ ਕਹਿਣ ਤੇ ਫਾਈਲ ਲਾਤੀ, ਫਿਰ ਰਿਫਿਊਜ਼ਲ ਆ ਗਈ। ਕਹਿੰਦਾ ਵੀ ਜਦੋਂ ਦੋ ਕੁ ਰਿਫਿਊਜ਼ਲਾਂ ਆ ਗਈਆਂ, ਕਹਿੰਦਾ ਮੇਰਾ ਦਿਲ ਟੁੱਟ ਗਿਆ। ਮੈਂ ਸੋਚਿਆ ਵੀ ਆਪਣੀ ਕਿਸਮਤ 'ਚ ਕੈਨੇਡਾ ਵਾਲੇ ਜਹਾਜ਼ ਦਾ ਝੂਟਾ ਲਿਖਿਆ ਹੀ ਨਹੀਂ। ਕਹਿੰਦਾ ਚਲੋ ਜੀ ਮੇਰੀ ਸੱਕੀ ਮਾਸੀ ਕੈਨੇਡਾ 'ਚ ਰਹਿੰਦੀ ਸੀ, ਜਿਹੜੀ ਕਿ ਉੱਥੋਂ ਦੀ ਸਿਟੀਜ਼ਨ ਆ, ਆਪ ਦੀ ਉਹਨਾਂ ਦੀ ਟਰਾਂਸਪੋਰਟ ਆ, ਤਗੜਾ ਕੰਮ ਆ ਉਹਨਾਂ ਦਾ। ਕਹਿੰਦਾ ਚਲੋ ਜੀ ਮੇਰੀ ਮਾਂ ਨੇ ਮੇਰੀ ਮਾਸੀ ਨਾਲ ਗੱਲ ਕੀਤੀ ਵੀ ਤੁਸੀਂ ਐਂ ਕਰੋ, ਸਾਡੇ ਪੁੱਤ ਨੂੰ ਕੈਨੇਡਾ ਲੈ ਜਾਓ, ਵੀ ਜਿਹੜੇ ਪੈਸੇ ਧੇਲੇ ਬਣਨਗੇ ਉਹ ਤੁਹਾਨੂੰ ਦੇ ਦਿਆਂਗੇ ਭਾਈ। ਚਲੋ ਜੀ ਮਾਸੀ ਕਹਿੰਦੀ ਵੀ ਸਾਨੂੰ ਹਫ਼ਤੇ ਕੁ ਦਾ ਟਾਈਮ ਦੇ ਦਿਓ। ਮਾਸੀ ਨੇ ਚਲੋ ਜੀ ਮਾਸੜ ਨਾਲ ਗੱਲ ਕੀਤੀ। ਕਹਿੰਦਾ ਮਾਸੜ ਸਾਡਾ ਪਹਿਲਾਂ ਹੀ ਬੜਾ ਲਾਲਚੀ ਜਿਹਾ ਬੰਦਾ ਸੀਗਾ, ਉਹਨੇ ਝਟਪਟ ਹਾਂ ਕਰਤੀ ਵੀ ਕੋਈ ਗੱਲ ਨਹੀਂ, ਵੀ ਉਹਨੂੰ ਕਹੇ ਇੰਨੇ ਲੱਖ ਲੱਗੂਗਾ ਤੇ ਅਸੀਂ ਮੁੰਡਾ ਕੈਨੇਡਾ ਲੈ ਜਾਂਦੇ ਹਾਂ, ਤੇ ਨਾਲੇ ਕੰਮ ਦੀ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਸਾਡੀ ਤਾਂ ਆਪਦੀ ਟਰਾਂਸਪੋਰਟ ਆ, ਅਸੀਂ ਤਾਂ ਬੰਦੇ ਰੱਖਣੇ ਹੀ ਆ, ਚੱਲ ਇਹਨੂੰ ਵੀ ਰੱਖ ਲਾਂਗੇ। ਚਲੋ ਜੀ ਕਹਿੰਦਾ ਉਸ ਤੋਂ ਬਾਅਦ ਮੇਰੀ ਮਾਸੀ ਮਾਸੜ ਦੀ ਗੱਲ ਮੇਰੀ ਮਾਂ ਨਾਲ ਕਰਾਉਂਦੀ ਹੈ ਤੇ ਮਾਸੜ ਕਹਿੰਦਾ ਵੀ ਇੰਨੇ ਲੱਖ ਰੁਪਈਆ ਲੱਗੂਗਾ, ਵੀ ਗਾਰੰਟੀ ਨਾਲ ਵੀਜ਼ਾ ਆ ਜਾਊਗਾ ਤੇ ਨਾਲੇ ਅਸੀਂ ਇੱਥੇ ਨੂੰ ਕੰਮ ਦੇ ਦਿਆਂਗੇ। ਚਲੋ ਜੀ ਮੇਰੀ ਮਾਂ ਨੇ ਕਹਿੰਦਾ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਮਾਂ ਪੈਸੇ ਤਾਂ ਥੋੜ੍ਹੇ ਜ਼ਿਆਦਾ ਮੰਗੀ ਜਾਂਦੇ ਆ। ਮੇਰੀ ਮਾਂ ਕਹਿੰਦੀ ਚੱਲ ਖਸਮਾਂ ਨੂੰ ਖਾਣ ਪੈਸੇ ਹਨਾ, ਵੀ ਚੱਲ ਤੂੰ ਸੁੱਖੀ ਸੰਦੀ ਕੈਨੇਡਾ ਪਹੁੰਚ ਜਾ, ਚੱਲ ਇੰਨੀ ਵਧੀਆ ਗੱਲ ਆਪਣੇ ਵਾਸਤੇ। ਕਹਿੰਦਾ ਚਲੋ ਜੀ ਮੈਂ ਕਿਹਾ ਚੱਲ ਦੋ ਚਾਰ ਲੱਖ ਵੱਧ ਗਈ ਤੇ ਘੱਟ ਗਈ। ਕਹਿੰਦਾ ਚਲੋ ਜੀ ਮਾਸੜ ਨਾਲ ਡੀਲ ਡਨ ਹੋ ਗਈ ਤੇ ਮਾਸੜ ਨੇ ਕਹਿੰਦਾ ਮੇਰਾ ਵੀਜ਼ਾ ਲਵਾਤਾ ਕੈਨੇਡਾ ਦਾ। ਚਲੋ ਜੀ ਵੀਜ਼ਾ ਲੱਗਣ ਤੋਂ ਬਾਅਦ ਮਾਸੜ ਨੇ ਸਾਰੇ ਸਾਡੇ ਤੋਂ ਪੈਸੇ ਲੈ ਲਏ। ਕਹਿੰਦਾ ਐਵੇਂ ਕਹਿ ਦਈਏ ਵੀ ਮਾਰਕੀਟ ਦੇ ਰੇਟ ਨਾਲੋਂ ਚਾਰ ਪੰਜ ਲੱਖ ਵੱਧ ਹੀ ਲੈ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਵੀ ਖਸਮਾਂ ਨੂੰ ਖਾਣ ਦੇ ਪੈਸੇ। ਕਹਿੰਦਾ ਚਲੋ ਜੀ ਮੈਂ ਚਾਈਂ ਚਾਈਂ ਟਿਕਟ ਕਰਾਈ, ਟਿਕਟ ਕਰਾ ਕੇ ਮੈਂ ਕੈਨੇਡਾ ਪਹੁੰਚਿਆ, ਮਾਸੀ ਦੇ ਕੋਲ ਗਿਆ ਚਲਾ। ਕਹਿੰਦਾ ਭਰਾਵਾ ਪੰਜ ਕੁ ਦਿਨ ਤਾਂ ਮਾਸੀ ਮਾਸੜ ਮੇਰੇ ਨਾਲ ਵਧੀਆ ਬੋਲਦੇ ਰਹੇ, ਵਧੀਆ ਰੋਟੀ ਪਾਣੀ ਖਵਾਉਂਦੇ ਰਹੇ। ਛੇਵੇਂ ਕੁ ਦਿਨ ਕਹਿੰਦਾ ਨੱਕ ਬੁੱਲ ਜੇ ਵੱਟਣ ਲੱਗ ਗਏ ਤੇ ਸੱਤਵੇਂ ਦਿਨ ਕਹਿੰਦੇ ਵੀ ਕਾਕਾ ਕੋਈ ਆਪਦਾ ਬੰਦੋਬਸਤ ਕਰ ਲਾ, ਕੋਈ ਆਪਦਾ ਕੰਮ ਕੁੰਮ ਭਾਲ ਲਾ, ਵੀ ਐਵੇਂ ਤਾਂ ਨਹੀਂ ਗੁਜ਼ਾਰਾ ਹੋਣਾ। ਕਹਿੰਦਾ ਮੈਂ ਮਾਸੜ ਨੂੰ ਕਿਹਾ, ਮਾਸੜ ਜੀ ਵੀ ਤੁਸੀਂ ਤਾਂ ਕਿਹਾ ਸੀ ਵੀ ਕੰਮ ਦੀ ਜ਼ਿੰਮੇਵਾਰੀ ਸਾਡੀ ਆ ਤੇ ਹੁਣ ਦਿਓ ਫਿਰ ਮੈਨੂੰ ਕੰਮ ਹਨਾ। ਕਹਿੰਦਾ ਅੱਗੋਂ ਮੇਰਾ ਮਾਸੜ ਕਹਿੰਦਾ ਵੀ ਤੈਨੂੰ ਕੰਮ ਕਾਹਦਾ ਦੇ ਦਈਏ, ਤੇਰੇ ਕੋਲੇ ਨਾ ਤਾਂ ਡਰਾਈਵਰੀ ਲਾਇਸੈਂਸ ਆ, ਤੇ ਸਾਡਾ ਤਾਂ ਭਾਈ ਟਰਾਲਿਆਂ ਦਾ ਕੰਮ ਆ, ਟਰਾਂਸਪੋਰਟ ਦਾ ਕੰਮ ਆ, ਇੱਥੇ ਤੂੰ ਕੰਮ ਕਰ ਨਹੀਂ ਸਕਦਾ, ਤੂੰ ਕੋਈ ਆਪਦਾ ਸਟੋਰ ਸਟਾਰ ਦੇਖ ਲੈ। ਕਹਿੰਦਾ ਚਲੋ ਜੀ, ਮੈਂ ਉੱਥੋਂ ਬੈਠੇ ਨੇ ਆਪਣੀ ਮਾਂ ਨੂੰ ਫੋਨ ਲਾਇਆ, ਮੰਮੀ ਹੁਣ ਤਾਂ ਮਾਸੀ ਮਾਸੜ ਗੱਲਾਂ ਹੀ ਹੋਰ ਕਰੀ ਜਾਂਦੇ ਆ, ਵੀ ਹੁਣ ਕਹਿੰਦੇ ਆ ਵੀ ਕਿਹੜਾ ਕੰਮ ਆ, ਕੀ ਆ, ਤੂੰ ਆਪਦਾ ਕੰਮ ਭਾਲ ਲਾ, ਤੂੰ ਸਟੋਰ 'ਚ ਲੱਗ ਜਾ, ਫਲਾਣਾ ਲੱਗ ਜਾ, ਵੀ ਸਾਡੇ ਤੇ ਡਰਾਈਵਰੀ ਦੇ ਕੰਮ ਆ, ਡਰਾਈਵਰੀ ਤੂੰ ਹਜੇ ਕਰ ਨਹੀਂ ਸਕਦਾ। ਕਹਿੰਦਾ ਮੇਰੀ ਮਾਂ ਕਹਿੰਦੀ ਵੀ ਚੱਲ ਪੁੱਤ ਤੂੰ ਆਸੇ-ਪਾਸੇ ਕਿਤੇ ਦੇਖ ਲੈ, ਵੀ ਕੀ ਹੁਣ ਇਹਨਾਂ ਗੱਲਾਂ 'ਚੋਂ ਨਿਕਲਣਾ ਹਨਾ। ਕਹਿੰਦਾ ਚਲੋ ਜੀ, ਦੂਜੇ ਸ਼ਹਿਰ 'ਚ ਮੇਰੇ ਯਾਰ ਬੇਲੀ ਸਨ ਤੇ ਮੈਂ ਆਪਦੇ ਯਾਰਾਂ ਮਿੱਤਰਾਂ ਨੂੰ ਫੋਨ ਮਾਰਿਆ ਤੇ ਉਹ ਕਹਿੰਦੇ ਚੱਲ ਇੱਥੇ ਆ ਜਾ, ਤੈਨੂੰ ਇੱਥੇ ਕੰਮ ਤੇ ਲਵਾ ਦਿੰਦੇ ਆ। ਕਹਿੰਦਾ ਚਲੋ ਜੀ, ਮੈਂ ਮਾਸੀ ਮਾਸੜ ਨੂੰ ਜੋੜੇ ਹੱਥ, ਚੱਕੇ ਆਪਦੇ ਬੈਗ ਤੇ ਦੂਜੇ ਸ਼ਹਿਰ ਚਲਾ ਗਿਆ ਆਪਦੇ ਯਾਰਾਂ ਮਿੱਤਰਾਂ ਕੋਲੇ। ਉਹਨਾਂ ਨੇ ਦੋ ਚਾਰ ਦਿਨਾਂ ਦੇ ਵਿੱਚ ਕੰਮ ਕੁੰਮ ਭਾਲ ਕੇ ਮੈਨੂੰ ਕਿਸੇ ਸਟੋਰ ਤੇ ਲਵਾਤਾ। ਕਹਿੰਦਾ ਚਲੋ ਜੀ, ਮੈਂ ਚਾਰ ਪੰਜ ਮਹੀਨੇ ਸਟੋਰ ਤੇ ਕੰਮ ਕੁੰਮ ਕਰਦਾ ਰਿਹਾ। ਕਹਿੰਦਾ ਯਾਰ ਮੈਂ ਉਹਨਾਂ ਨੂੰ ਕਿਹਾ, ਯਾਰ ਮੈਂ ਤਾਂ ਡਰਾਈਵਰੀ ਲਾਇਸੈਂਸ ਬਣਵਾਉਣਾ। ਕਹਿੰਦਾ ਮੇਰੇ ਯਾਰ ਮਿੱਤਰ ਕਹਿੰਦੇ ਵੀ ਉਹਦੇ ਖਰਚਾ ਵਾਹਵਾ ਆ ਜਾਂਦਾ। ਕਹਿੰਦਾ ਮੈਂ ਕੋਈ ਗੱਲ ਨਹੀਂ, ਮੈਂ ਕੁਛ ਪਿੰਡੋਂ ਪੈਸੇ ਮੰਗਾ ਲਏ, ਕੁਛ ਕੁਛ ਕਿਸੇ ਯਾਰ ਮਿੱਤਰ ਤੋਂ ਫੜ ਲਏ, ਕੁਛ ਮੈਂ ਪੰਜ ਛੇ ਮਹੀਨੇ ਉੱਥੇ ਕੰਮ ਕੀਤਾ ਉੱਥੋਂ ਫੜ ਲਏ। ਚਲੋ ਜੀ, ਕਹਿੰਦਾ ਮੇਰਾ ਡਰਾਈਵਰੀ ਲਾਇਸੈਂਸ ਬਣ ਗਿਆ। ਉਸ ਤੋਂ ਬਾਅਦ ਮੈਂ ਯਾਰਾਂ ਮਿੱਤਰਾਂ ਨੂੰ ਕਿਹਾ ਵੀ ਯਾਰ ਮੈਂ ਤਾਂ ਹੁਣ ਚੱਲਦਾ ਆਪਦੇ ਮਾਸੀ ਮਾਸੜ ਕੋਲੇ, ਵੀ ਉੱਥੇ ਜਾ ਕੇ ਮੈਂ ਟਰਾਲਿਆਂ ਤੇ ਲੱਗ ਜਾਊਂਗਾ ਹਨਾ। ਤੇ ਕਹਿੰਦਾ ਮੇਰੇ ਯਾਰ ਮਿੱਤਰ ਕਹਿੰਦੇ ਵੀ ਛੱਡ ਖਹਿੜਾ ਯਾਰ, ਕੀ ਕਰੇਂਗਾ ਉੱਥੇ ਜਾ ਕੇ ਹਨਾ, ਵੀ ਇੱਥੇ ਆਪਣੀ ਵਧੀਆ ਰਾਸ਼ੀ ਰਲੀ ਆ, ਤੈਨੂੰ ਇੱਥੇ ਹੋਰ ਕੰਮ ਤੇ ਲਵਾ ਦਿੰਦੇ ਆ, ਤੂੰ ਉੱਥੇ ਲੱਗ ਜਾ। ਕਹਿੰਦਾ ਚਲੋ ਜੀ, ਉਹਨਾਂ ਨੇ ਮੈਨੂੰ ਕਿਸੇ ਹੋਰ ਸਟੋਰ 'ਚ ਲਵਾਤਾ, ਤਿੰਨ ਚਾਰ ਮਹੀਨੇ ਉੱਥੇ ਕੰਮ ਕੀਤਾ। ਜਦੋਂ ਉੱਥੇ ਪੈਸੇ ਮੰਗੇ ਤੇ ਕਹਿੰਦਾ ਉਹ ਪੈਸੇ ਮੇਰੇ ਦੱਬ ਗਏ। ਕਹਿੰਦਾ ਵੀ ਮੇਰਾ ਜਮਾਂ ਹੌਸਲਾ ਟੁੱਟ ਗਿਆ ਯਾਰ, ਮੈਂ ਸੋਚਿਆ ਪਹਿਲਾਂ ਪਿੰਡੋਂ ਝੁੱਗੀ ਫੂਕ ਕੇ ਆਇਆ, ਫਿਰ ਡਰਾਈਵਰੀ ਲਾਇਸੈਂਸ ਤੇ ਇੰਨੇ ਪੈਸੇ ਲਾਏ ਆ, ਤੇ ਹੁਣ ਇੱਥੇ ਪੈਸੇ ਦੱਬੇ ਗਏ, ਆਪਾਂ ਜਮਾਂ ਪੱਟੇ ਗਏ। ਕਹਿੰਦਾ ਮੈਂ ਫਿਰ ਮਾਸੀ ਮਾਸੜ ਕੋਲੇ ਆ ਗਿਆ। ਚਲੋ ਜੀ, ਮੈਂ ਮਾਸੜ ਨੂੰ ਕਿਹਾ ਵੀ ਮਾਸੜ ਜੀ ਮੇਰਾ ਡਰਾਈਵਰੀ ਲਾਇਸੈਂਸ ਬਣ ਗਿਆ ਤੇ ਮੈਨੂੰ ਰੱਖ ਲਓ। ਮੇਰਾ ਮਾਸੜ ਕਹਿੰਦਾ ਵੀ ਚੱਲ ਠੀਕ ਆ। ਚਲੋ ਜੀ, ਥੋੜ੍ਹੇ ਦਿਨ ਤੁਹਾਨੂੰ ਪਤਾ ਵੀ ਨਾਲ ਬੰਦਾ ਬੁੰਦਾ ਭੇਜਦੇ ਹੁੰਦੇ ਟ੍ਰੇਨਿੰਗ ਜੀ ਵਾਸਤੇ, ਵੀ ਟਰਾਲਾ ਬੰਦਾ ਸਹੀ ਚਲਾਉਣ ਲੱਗ ਜੇ। ਕਹਿੰਦਾ ਉਸ ਤੋਂ ਬਾਅਦ ਇੱਕ ਡੇਢ ਮਹੀਨੇ ਬਾਅਦ ਮੈਂ ਟਰਾਲਾ ਪੂਰਾ ਵਧੀਆ ਚਲਾਉਣ ਲੱਗ ਗਿਆ। ਕਹਿੰਦਾ ਬਈ ਮੈਂ ਪੂਰੀ ਸ਼ਿੱਦਤ ਨਾਲ ਮਿਹਨਤ ਕੀਤੀ, ਕਦੇ ਮੈਂ ਇੱਕ ਰੁਪਈਏ ਦੀ ਹੇਰਾ ਫੇਰੀ ਨਹੀਂ ਕੀਤੀ। ਕਹਿੰਦਾ ਇੱਕ ਦਿਨ ਕੀ ਭਾਣਾ ਵਾਪਰਿਆ ਵੀ ਮੇਰਾ ਮਾਸੜ ਮੈਨੂੰ ਕਹਿੰਦਾ ਵੀ ਤੂੰ ਨਾ ਤੜਕੇ ਸੱਤ ਵਜੇ ਫਲਾਣੇ ਸ਼ਹਿਰ ਦੇ ਵਿੱਚ ਆਹ ਲੋਡ ਪਹੁੰਚਾਉਣਾ। ਤੇ ਕਹਿੰਦਾ ਹੁਣ ਮੈਂ ਮਾਸੜ ਨੂੰ ਨਾ ਨਹੀਂ ਕਰ ਸਕਦਾ ਸੀ, ਪਰ ਮੈਂ ਇੱਕ ਰਾਤ ਤੇ ਇੱਕ ਦਿਨ ਦਾ ਪਹਿਲਾਂ ਨੀਂਦਰਾ ਸੀਗਾ। ਕਹਿੰਦਾ ਮੈਂ ਸੋਚਿਆ ਮਾਸੜ ਪਹਿਲਾਂ ਹੀ ਅੜਬ ਜਿਹੇ ਸੁਭਾਅ ਦਾ ਲਾਲਚੀ ਜਿਹਾ ਬੰਦਾ, ਵੀ ਜੇ ਮੈਂ ਜਵਾਬ ਦਿੱਤਾ ਉਹ ਗੱਲ ਹੈ ਤੇ ਮੈਨੂੰ ਕੰਮ ਤੋਂ ਹਟਾ ਦੇ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ ਮਾਸੜ ਜੀ, ਮੈਂ ਪਹੁੰਚਾ ਦੂੰਗਾ। ਕਹਿੰਦਾ ਚਲੋ ਜੀ, ਨੀਂਦਰਾ ਮੈਂ ਪਹਿਲਾਂ ਸੀ, ਰਾਤ ਨੂੰ ਮੈਂ ਲੋਡ ਲੱਦ ਕੇ ਟਰਾਲੇ ਤੇ ਤੁਰ ਪਿਆ। ਜਦੋਂ ਕਹਿੰਦਾ ਰਸਤੇ 'ਚ ਗਿਆ ਤੇ ਕਹਿੰਦਾ ਭਰਾਵਾ ਨੀਂਦ ਦੇ ਬੜੇ ਝੋਲੇ ਹੁਣ। ਕਹਿੰਦਾ ਦੋ ਕੁ ਵਾਰੀ ਟਰਾਲਾ ਇੱਧਰ ਉੱਧਰ ਵੀ ਹੋ ਗਿਆ, ਰੋਡ ਤੋਂ ਮਾੜਾ ਜਿਹਾ ਕੱਟ ਕੁੱਟ ਵੱਜ ਗਿਆ। ਕਹਿੰਦਾ ਮੈਂ ਸੋਚਿਆ ਮਣਾ ਐਵੇਂ ਕੁੱਤੇ ਦੀ ਮੌਤ ਮਰ ਜਾਏਗਾ, ਵੀ ਮਾਸੜ ਨੇ ਕਿਹੜਾ ਮੈਡਲ ਪਾ ਦਿੰਦੇ ਆ ਹਨਾ, ਵੀ ਐਂ ਕਰ ਵੀ ਹਜੇ ਟਾਈਮ ਵਾਹਵਾ ਪਿਆ, ਵੀ ਚੱਲ ਸਾਈਡ ਤੇ ਲਾ ਕੇ ਟਰਾਲਾ ਘੰਟਾ ਰੈਸਟ ਕਰ ਲੈਂਦੇ ਆ, ਤੜਕੇ ਸੱਤ ਵਜੇ ਤੱਕ ਆਪਾਂ ਆਰਾਮ ਨਾਲ ਪਹੁੰਚ ਜਾਂਗੇ। ਕਹਿੰਦਾ ਚਲੋ ਜੀ, ਜਦੋਂ ਮੈਂ ਟਰਾਲਾ ਰੋਡ ਦੀ ਸਾਈਡ ਤੇ ਲਾਉਣ ਲੱਗਿਆ ਤੇ ਉੱਥੇ ਸਾਈਡ ਤੇ ਉਹ ਰੇਲਿੰਗ ਜਿਹੀ ਲੱਗੀ ਹੁੰਦੀ ਹੈ ਗ੍ਰਿਲ ਟਾਈਪ ਜੀ। ਕਹਿੰਦਾ ਜਦੋਂ ਨੀਂਦਰ ਦਾ ਬਾਹਲੇ ਝੋਲੇ ਵੱਜਦੇ ਸਨ, ਕਹਿੰਦਾ ਟਰਾਲਾ ਮੈਥੋਂ ਰੇਲਿੰਗ ਦੇ ਨਾਲ ਲੱਗ ਗਿਆ। ਅਗਲਾ ਕਹਿੰਦਾ ਬੈਂਪਰ ਜਿਹਾ ਟੁੱਟ ਗਿਆ ਭਰਾਵਾ ਟਰਾਲੇ ਦਾ। ਕਹਿੰਦਾ ਦਿਮਾਗ ਤੇ ਇੱਕ ਤਾਂ ਬੈਂਪਰ ਟੁੱਟਣ ਦੀ ਟੈਨਸ਼ਨ ਪੈ ਗਈ, ਇੱਕ ਕਹਿੰਦਾ ਨੀਂਦ ਬੜੀ ਆਵੇ ਭਰਾਵਾ। ਕਹਿੰਦਾ ਮੈਂ ਕੀ ਕੀਤਾ, ਮੈਂ ਕਿਹਾ ਸੋਚਿਆ ਵੀ ਚੱਲ ਤੜਕੇ ਪੰਜ ਵਜੇ ਦਾ ਅਲਾਰਮ ਲਾ ਲੈਣਾ, ਵੀ ਤੜਕੇ ਪੰਜ ਵਜੇ ਟਰਾਲਾ ਤੋਰੂੰਗਾ ਤੇ ਸੱਤ ਵਜੇ ਮੈਂ ਉੱਥੇ ਸਮਾਨ ਪਹੁੰਚਾ ਦੂੰਗਾ। ਕਹਿੰਦਾ ਭਰਾਵਾ ਮਾੜੀ ਕਿਸਮਤ ਨੂੰ ਕੀ ਹੋਇਆ, ਵੀ ਅਲਾਰਮ ਤਾਂ ਲਾਉਣਾ ਸੀ ਪੰਜ ਏ ਐਮ ਦਾ ਤੇ ਅਲਾਰਮ ਲੱਗ ਗਿਆ ਪੰਜ ਪੀ ਐਮ ਦਾ। ਕਹਿੰਦਾ ਜਦੋਂ ਅਲਾਰਮ ਪੰਜ ਪੀ ਐਮ ਦਾ ਲੱਗ ਗਿਆ, ਕਹਿੰਦਾ ਮੈਂ ਟਰਾਲੇ ਸੁੱਤਾ ਪਿਆ ਆਰਾਮ ਨਾਲ ਘਰਾੜੇ ਤੇ ਘਰਾੜਾ ਮਾਰੀ ਜਾਵਾਂ। ਸੱਤ ਵੱਜ ਗਏ, ਮੈਨੂੰ ਕੋਈ ਪਤਾ ਨਹੀਂ। ਸੱਤ ਵਜੇ ਕਹਿੰਦਾ ਮੇਰੇ ਮਾਸੜ ਦਾ ਫੋਨ ਆਇਆ ਵੀ ਕਾਕਾ ਕਿੱਥੇ ਆ, ਵੀ ਸਮਾਨ ਵਾਲੇ ਦਾ ਫੋਨ ਆਈ ਜਾਂਦਾ, ਤੂੰ ਹਜੇ ਤੱਕ ਲੋਡ ਨਹੀਂ ਉਹਨਾਂ ਦਾ ਪਹੁੰਚਾਇਆ। ਕਹਿੰਦਾ ਮੈਂ ਭੱਜ ਕੇ ਅਲਾਰਮ ਦੇਖਿਆ, ਅਲਾਰਮ ਤੇ ਪੀ ਐਮ ਲੱਗਾ। ਮੈਂ ਕਿਹਾ ਯਾਰ ਆਹ ਤਾਂ ਫਸ ਗਏ। ਕਹਿੰਦਾ ਮੈਂ ਮਾਸੜ ਨੂੰ ਝੂਠ ਮਾਰਤਾ ਵੀ ਮਾਸੜ ਜੀ ਇਸ ਤਰ੍ਹਾਂ ਕਰਕੇ ਵੀ ਰੋਡ ਦੇ ਉੱਪਰ ਬਰਫ਼ ਬਹੁਤ ਪਈ ਹੋਈ ਸੀਗੀ ਤੇ ਟਰਾਲਾ ਸਹੀ ਨਹੀਂ ਸੀ ਚੱਲਦਾ, ਤਿਲਕਦਾ ਸੀ ਤੇ ਮੈਂ ਸਾਈਡ ਤੇ ਲਾ ਲਿਆ। ਕਹਿੰਦਾ ਨਾਲ ਦੀ ਨਾਲ ਮੇਰੇ ਮਾਸੜ ਨੇ ਆਨਲਾਈਨ ਰੋਡ ਚੈੱਕ ਕੀਤਾ, ਉਹ ਕਹਿੰਦਾ ਰੋਡ ਤਾਂ ਕਲੀਅਰ ਆ, ਵੀ ਤੂੰ ਝੂਠ ਮਾਰਦਾ। ਕਹਿੰਦਾ ਮੈਂ ਕਿਹਾ ਨਹੀਂ ਮਾਸੜ ਜੀ, ਰੋਡ ਤੇ ਬਰਫ਼ ਪਈ ਹੋਈ ਆ। ਕਹਿੰਦਾ ਮੇਰਾ ਮਾਸੜ ਕਹਿੰਦਾ ਮੈਨੂੰ ਫੋਟੋ ਘੱਲ ਆ। ਕਹਿੰਦਾ ਹੁਣ ਝੂਠ ਵੀ ਮੈਨੂੰ ਤਾਂ ਮਾਰਨਾ ਪੈ ਗਿਆ ਕਿਉਂਕਿ ਮਾਸੜ ਸਾਡਾ ਕਹਿੰਦਾ ਲਾਲਚੀ ਬੰਦਾ ਸੀ, ਬਾਹਲਾ ਅੜਬ ਸੀ, ਕਹਿੰਦਾ ਵੀ ਪੈਸਿਆਂ ਪਿੱਛੇ ਮਰ ਜਾਂਦਾ ਸੀ ਪੰਜੀ ਪੰਜੀ ਪਿੱਛੇ। ਕਹਿੰਦਾ ਚਲੋ ਜੀ ਮੈਂ ਆਪਦੇ ਮੋਬਾਈਲ 'ਚੋਂ ਕੋਈ ਪੁਰਾਣੀ ਫੋਟੋ ਭਾਲੀ ਰੋਡ ਤੇ ਬਰਫ਼ ਬੁਰਫ ਵਾਲੀ, ਉਹ ਮੈਂ ਮਾਸੜ ਨੂੰ ਸੈਂਡ ਕਰਤੀ। ਚਲੋ ਜੀ ਮਾਸੜ ਸੈਟੀਸਫਾਈ ਹੋ ਗਿਆ। ਕਹਿੰਦਾ ਪੰਜਾਂ ਸੱਤਾਂ ਮਿੰਟਾਂ ਬਾਅਦ ਭਰਾਵਾ ਉਹਨਾਂ ਦਾ ਮੈਨੂੰ ਫੋਨ ਆ ਗਿਆ ਜਿਨ੍ਹਾਂ ਦਾ ਮੈਂ ਲੋਡ ਪਹੁੰਚਾਉਣਾ ਸੀਗਾ। ਉਹ ਕਹਿੰਦੇ ਵੀ ਕਾਕਾ ਕਿੱਥੇ ਆ? ਕਹਿੰਦਾ ਮੈਂ ਉਹਨਾਂ ਨੂੰ ਦੂਜਾ ਝੂਠ ਮਾਰਤਾ, ਤੁਹਾਨੂੰ ਪਤਾ ਝੂਠ ਦੇ ਪੈਰ ਨਹੀਂ ਹੁੰਦੇ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਜੀ ਮੈਂ ਆਈ ਜਾਂਦਾ ਸੀ ਤੇ ਟਰਾਲਾ ਰਸਤੇ 'ਚ ਬੰਦ ਹੋ ਗਿਆ, ਹੁਣ ਟਰਾਲਾ ਸਟਾਰਟ ਨਹੀਂ ਹੋ ਰਿਹਾ ਤੇ ਮੈਂ ਮਕੈਨਿਕ ਨੂੰ ਬੁਲਾਇਆ ਤੇ ਟਰਾਲਾ ਠੀਕ ਕਰਾ ਕੇ ਆਉਣਾ। ਕਹਿੰਦਾ ਅੱਗੋਂ ਪਤੰਦਰ ਕਹਿੰਦੇ ਵੀ ਜਦੋਂ ਤੇਰੇ ਕੋਲੇ ਮਕੈਨਿਕ ਆਊਗਾ ਟਰਾਲਾ ਸਹੀ ਕਰਨ ਵਾਸਤੇ ਸਾਨੂੰ ਉਹਦੀ ਵੀਡੀਓ ਬਣਾ ਕੇ ਪਾਈ। ਕਹਿੰਦਾ ਮੈਂ ਖੈਰ ਦਾ ਸਿਆਪਾ ਹੀ ਪੈ ਗਿਆ ਵੀ ਅੱਗੇ ਮਾਸੜ ਨੂੰ ਤਾਂ ਬਰਫ਼ ਬੁਰਫ ਦੀ ਫੋਟੋ ਭੇਜਤੀ ਝੂਠੀ ਸੱਚੀ ਜਿਹੀ ਬਣਾ ਕੇ, ਵੀ ਹੁਣ ਵੀਡੀਓ ਕਿਵੇਂ ਬਣਾਵਾਂ। ਕਹਿੰਦਾ ਚਲੋ ਜੀ ਰਸਤੇ 'ਚ ਕੋਈ ਪੰਜਾਬੀ ਭਰਾ ਤੁਰਿਆ ਆਉਂਦਾ ਸੀਗਾ, ਉਹ ਮੈਨੂੰ ਟੱਕਰ ਗਿਆ ਤੇ ਮੈਂ ਉਹਦਾ ਮਿੰਨਤ ਤਰਲਾ ਕੀਤਾ ਵੀ ਇਸ ਤਰ੍ਹਾਂ ਕਰਕੇ ਯਾਰ ਮੈਂ ਲੋਡ ਪਹੁੰਚਾਉਣਾ ਸੀ, ਮੈਂ ਹੋ ਗਿਆ ਲੇਟ ਤੇ ਮੈਂ ਮਾਰ ਬੈਠਾ ਭਰਾਵਾ ਝੂਠ, ਤੇ ਬਾਈ ਬਣ ਕੇ ਤੂੰ ਮਾੜਾ ਜਿਹਾ ਮਕੈਨਿਕ ਬਣ ਕੇ ਬੋਰਨਟ ਚੱਕ ਕੇ ਤਾਰਾਂ ਤੂਰਾਂ 'ਚ ਹੱਥ ਮਾਰ ਤੇ ਮੈਂ ਵੀਡੀਓ ਬਣਾ ਕੇ ਪਾਉਣੀ ਆ। ਕਹਿੰਦਾ ਉਹ ਪੰਜਾਬੀ ਭਰਾ ਸੀ, ਉਹ ਮੰਨ ਗਿਆ। ਚਲੋ ਜੀ ਮੈਂ ਵੀਡੀਓ ਬਣਾ ਕੇ ਪਾਤੀ। ਚਲੋ ਜੀ ਮੈਂ ਟਰਾਲਾ ਤੋਰ ਲਿਆ। ਮੁੱਕਦੀ ਗੱਲ ਨੌ ਸਵਾ ਨੌ ਮੈਂ ਉਹਨਾਂ ਦੇ ਯਾਰਡ 'ਚ ਟਰਾਲਾ ਵਾੜਤਾ ਜਾ ਕੇ। ਚਲੋ ਜੀ ਲੋਡ ਲੂਡ ਲਾਤਾ। ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ, ਵਾਪਸ ਜਦੋਂ ਆਇਆ ਤਾਂ ਮੈਂ ਦੇਖਿਆ ਵੀ ਮਾਸੜ ਮੇਰਾ ਲਾਲ ਪੀਲਾ ਹੋਇਆ ਬੈਠਾ ਤੇ ਅੱਗੋਂ ਕਹਿੰਦਾ ਮੈਨੂੰ ਗੰਦੀਆਂ ਗਾਲਾਂ ਕੱਢਣ ਲੱਗ ਗਿਆ, ਯੇ ਆ ਵੋ ਆ, ਤੁਸੀਂ ਤਾਂ ਫਲਾਣੇ ਜੇ, ਤੁਸੀਂ ਢਮਕਾਣੇ। ਕਹਿੰਦਾ ਉਹਨੇ ਨਾ ਮੇਰੀ ਮਾਂ ਛੱਡੀ, ਨਾ ਉਹਨੇ ਮੇਰੀ ਭੈਣ ਛੱਡੀ। ਕਹਿੰਦਾ ਉਹਨੇ ਸ਼ਰਮ ਹੀ ਨਹੀਂ ਕੀਤੀ ਗਾਲਾਂ ਕੱਢਣ ਲੱਗਿਆ। ਕਹਿੰਦਾ ਜਦੋਂ ਇਹ ਬੰਪਰ ਟੁੱਟਾ ਵੇਖਿਆ, ਕਹਿੰਦਾ ਉਹ ਹੋਰ ਸਪੀਡ ਚੱਕ ਗਿਆ ਤੇ ਕਹਿੰਦਾ ਮੇਰਾ ਦਸ ਹਜ਼ਾਰ ਡਾਲਰ ਦਾ ਨੁਕਸਾਨ ਹੋ ਗਿਆ, ਉਹ ਹੁਣ ਆਪਣੇ ਤੋਂ ਗਾਂਹ ਤੋਂ ਲੋਡ ਨਹੀਂ ਉਹਨਾਂ ਨੇ ਆਪਣੇ ਤੋਂ ਲਿਆ ਕਰਨਾ, ਫਲਾਣਾ ਢਮਕਾਣਾ। ਕਹਿੰਦਾ ਐਵੇਂ ਬਸ ਬੇਫਜ਼ੂਲ ਦੀਆਂ ਗੱਲਾਂ। ਕਹਿੰਦਾ ਮੈਂ ਕਿਹਾ ਮਾਸੜ ਜੀ ਵੀ ਐਡੀ ਐਡੀ ਤਾਂ ਕੋਈ ਗੱਲ ਹੀ ਨਹੀਂ ਗੀ ਵੀ ਉਹਨਾਂ ਨੇ ਸਮਾਨ ਸਮੂਨ ਲਵਾਉਣ ਲੱਗਿਆ ਕੁਛ ਬੋਲਿਆ ਨਹੀਂ ਗਾ, ਕਿਰਾਇਆ ਵੀ ਤੁਹਾਨੂੰ ਉਹਨਾਂ ਨੇ ਪਾ ਦਿੱਤਾ, ਵੀ ਤੁਹਾਡਾ ਦਸ ਹਜ਼ਾਰ ਡਾਲਰ ਦਾ ਕਾਹਦਾ ਨੁਕਸਾਨ ਹੋ ਗਿਆ। ਕਹਿੰਦਾ ਨਹੀਂ ਕਾਕਾ ਤੈਨੂੰ ਨਹੀਂ ਪਤਾ, ਉਹ ਪਹਿਲਾਂ ਵਾਲੇ ਪੈਸੇ ਲੈਣੇ ਸੀਗੇ, ਉਹ ਦੱਬੇ ਗਏ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ, ਤੇ ਆਹ ਤੇਰਾ ਪਿਓ ਸੈੱਟ ਕਰਾਊਗਾ ਜਿਹੜਾ ਬੰਪਰ ਤੋੜ ਲਿਆ। ਕਹਿੰਦਾ ਮੈਂ ਕਿਹਾ ਮਾਸੜ ਜੀ ਪਿਓ ਤੱਕ ਜਾਣ ਦੀ ਲੋੜ ਨਹੀਂ, ਜਿਹੜਾ ਚਾਰ ਪੰਜ ਸੌ ਡਾਲਰ ਲੱਗਦਾ ਮੈਂ ਦੇ ਦਿੰਦਾ, ਕੋਈ ਨਹੀਂ ਆਪਾਂ ਬੰਪਰ ਸਹੀ ਕਰਾ ਲਾਂਗੇ। ਕਹਿੰਦਾ ਭਰਾਵਾ ਮੇਰਾ ਮਾਸੜ ਤਾਂ ਹੀ ਚੜ੍ਹਦਾ ਜਾਵੇ, ਚੱਕ ਕੇ ਮੇਰੀ ਮਾਂ ਨੂੰ ਫੋਨ ਲਾਤਾ ਵੀ ਮੈਂ ਤੁਹਾਡੇ ਕਹਿਣ ਤੇ ਇਹਨੂੰ ਲੈ ਕੇ ਆਇਆ ਸੀ, ਸਾਡਾ ਇਹਨੇ ਇੰਨਾ ਨੁਕਸਾਨ ਕਰਤਾ, ਟਰਾਲਾ ਸਾਡਾ ਭੰਨਤਾ ਇਹਨੇ, ਦਸ ਹਜ਼ਾਰ ਡਾਲਰ ਦਾ ਨੁਕਸਾਨ ਹੋ ਗਿਆ, ਫਲਾਣਾ ਢਮਕਾਣਾ। ਕਹਿੰਦਾ ਭਰਾਵਾ ਮੇਰੀ ਮਾਂ ਪੰਜਾਬ ਬੈਠੀ ਰੋਣ ਲੱਗ ਗਈ ਵੀ ਕੀ ਭਾਣਾ ਵਾਪਰ ਗਿਆ ਹਨਾ, ਵੀ ਜਿਹੜਾ ਇੰਨਾ ਨੁਕਸਾਨ ਹੋ ਗਿਆ। ਚਲੋ ਜੀ ਮੇਰੀ ਮਾਂ ਨੇ ਮੈਨੂੰ ਫੋਨ ਲਾਇਆ, ਮੈਂ ਦੱਸਿਆ ਮੰਮੀ ਐਵੇਂ ਮਰੀ ਜਾਂਦਾ ਵੀ ਐਡਾ ਨੁਕਸਾਨ ਹੋਇਆ ਹੀ ਨਹੀਂਗਾ।
ਮਾੜਾ ਜਿਹਾ ਬੰਪਰ ਟੁੱਟਾ ਹੋਊ ਆਪਾਂ ਠੀਕ ਕਰਾ ਦਾਂਗੇ, ਚਾਰ ਪੰਜ ਸੌ ਡਾਲਰ ਦਾ ਕੰਮ ਆ, ਐਵੇਂ ਝੂਠ ਮਾਰੀ ਜਾਂਦਾ। ਚਲੋ ਜੀ, ਕਹਿੰਦਾ ਮਾਸੜ ਨੇ ਜਦੋਂ ਗਾਲਾਂ ਗੂਲਾਂ ਕੱਢੀਆਂ ਤੇ ਕਹਿੰਦਾ ਮੇਰਾ ਵੀ ਮਨ ਜਿਹਾ ਖਰਾਬ ਹੋ ਗਿਆ। ਕਹਿੰਦਾ ਮੇਰਾ ਮਾਸੜ ਕਹਿੰਦਾ ਵੀ ਕਾਕਾ ਕੰਮ ਤੋਂ ਹਟ ਜਾ, ਵੀ ਕੱਲ੍ਹ ਤੋਂ ਨਾ ਆਈ। ਕਹਿੰਦਾ ਬਈ ਫਿਰ ਮੈਂ ਕੱਲ੍ਹ ਨੂੰ ਕੀ ਕੰਮ ਤੇ ਜਾਣਾ ਸੀਗਾ? ਮੈਂ ਆਪਦਾ ਟਿਫਨ ਚੱਕਿਆ, ਮੈਂ ਚੁੱਪ ਕਰਕੇ ਆਪਦੇ ਕਮਰੇ 'ਚ ਆ ਗਿਆ। ਮੈਂ ਕਹਿੰਦਾ ਅਗਲੇ ਦਿਨ ਕੰਮ ਤੇ ਨਹੀਂ ਗਿਆ। ਕਹਿੰਦਾ ਮੈਂ ਹਫ਼ਤੇ ਕੁ ਬਾਅਦ ਫੋਨ ਲਾਇਆ ਆਪਦੇ ਮਾਸੜ ਨੂੰ ਵੀ ਮਾਸੜ ਜੀ ਹਿਸਾਬ ਕਰ ਲਈਏ, ਵੀ ਜਿਹੜੇ ਮੇਰੇ ਪੈਸੇ ਧੇਲੇ ਬਣਦੇ ਆ ਮੈਨੂੰ ਦੇ ਦਿਓ। ਮੇਰਾ ਮਾਸੜ ਕਹਿੰਦਾ ਵੀ ਕਾਕਾ ਕਾਹਦੇ ਪੈਸੇ ਦੇ ਦਿਆਂ ਤੁਹਾਨੂੰ, ਵੀ ਮੇਰਾ ਤੂੰ ਦਸ ਹਜ਼ਾਰ ਡਾਲਰ ਦਾ ਨੁਕਸਾਨ ਕਰਕੇ ਗਿਆ, ਮੇਰੇ ਟਰਾਲੇ ਦਾ ਤੂੰ ਬੰਪਰ ਭੰਨ ਗਿਆ, ਫਲਾਣਾ ਕਰ ਗਿਆ, ਵੀ ਮੇਰੇ ਕੋਲ ਕੋਈ ਪੈਸੇ ਪੂਸੇ ਹੈ ਨਹੀਂ। ਕਹਿੰਦਾ ਮੈਂ ਸੋਚਿਆ ਚੱਲ ਯਾਰ ਗੁੱਸਾ ਵੀ ਚੱਲ ਰੋਕ ਕੇ ਪੈਸੇ ਮੰਗ ਲਾਂਗੇ। ਕਹਿੰਦਾ ਭਰਾਵਾ ਮੈਂ ਹਫ਼ਤੇ ਬਾਅਦ ਫਿਰ ਪੈਸੇ ਮੰਗ ਲਏ। ਮੇਰਾ ਮਾਸੜ ਕਹਿੰਦਾ ਵੀ ਮੈਂ ਤਾਂ ਪੈਸੇ ਦੇਣੇ ਨਹੀਂਗੇ, ਨਾ ਮੇਰੇ ਕੋਲ ਪੈਸੇ ਹੈਗੇ। ਕਹਿੰਦਾ ਭਰਾ ਮੇਰਾ ਨੌ ਹਜ਼ਾਰ ਡਾਲਰ ਮਾਸੜ ਬਣਿਆ ਪਿਆ ਸੀਗਾ। ਚਲੋ ਇਹ ਮਹੀਨਾ ਇਸ ਤਰ੍ਹਾਂ ਮਿੰਨਤਾਂ ਤਰਲੇ ਕਰਦੇ ਲੰਘ ਗਿਆ। ਮਹੀਨੇ ਮਹੀਨੇ ਬਾਅਦ ਕਹਿੰਦਾ ਮੈਂ ਆਪਦੀ ਮਾਸੀ ਕੋਲ ਗਿਆ ਘਰੇ ਜਾ ਕੇ, ਮੈਂ ਮਾਸੀ ਨੂੰ ਕਿਹਾ ਵੀ ਮਾਸੀ ਜੀ ਆਹ ਗੱਲ ਆ ਹਨਾ, ਵੀ ਜਿਹੜਾ ਬੰਪਰ ਮਾੜਾ ਟੁੱਟਾ ਉਹਦਾ ਪੰਜ ਸੌ ਡਾਲਰ ਲੱਗਦਾ, ਉਹ ਤੁਸੀਂ ਕੱਟ ਲਓ, ਬਾਕੀ ਮੇਰਾ ਨੌ ਹਜ਼ਾਰ ਡਾਲਰ ਬਣਦਾ, ਜੇ ਪੰਜ ਸੌ ਕੱਟ ਕੇ ਬਾਕੀ ਸਾਢੇ ਅੱਠ ਸੌ ਡਾਲਰ ਮੇਰਾ ਦੇ ਦਿਓ। ਕਹਿੰਦਾ ਅੱਗੋਂ ਮੇਰੀ ਮਾਸੀ ਕਹਿੰਦੀ ਭਰਾਵਾ ਤੇਰੇ ਮਾਸੜ ਨੂੰ ਪਤਾ ਵੀ ਮੈਂ ਤੁਹਾਡੀਆਂ ਗੱਲਾਂ 'ਚ ਨਹੀਂ ਪੈਂਦੀ। ਕਹਿੰਦਾ ਮਾਸੀ ਨੇ ਹੱਥ ਖੜੇ ਕਰਤੇ। ਕਹਿੰਦਾ ਮੈਂ ਚੁੱਪ ਕਰਕੇ ਫਿਰ ਉੱਥੋਂ ਤੁਰਿਆ, ਮੈਂ ਆਪਦੇ ਰੂਮ 'ਚ ਆ ਗਿਆ। ਪਿੱਛੋਂ ਚੱਕ ਕੇ ਮਾਸੀ ਨੇ ਮਾਸੜ ਨੂੰ ਫੋਨ ਕਰਤਾ ਵੀ ਇਸ ਤਰ੍ਹਾਂ ਪੈਸੇ ਮੰਗਣ ਆਇਆ ਸੀਗਾ। ਕਹਿੰਦਾ ਮੇਰੇ ਮਾਸੜ ਨੇ ਵੇਖੋ ਕੀ ਕਰਤੂਤ ਕੀਤੀ, ਚੱਕ ਕੇ ਪੁਲਿਸ ਨੂੰ ਫੋਨ ਕਰਤਾ ਵੀ ਮੇਰੀ ਘਰ ਦੀ ਨੂੰ ਘਰੇ ਮਾਰਨ ਆਇਆ ਸੀਗਾ ਤੇ ਨਾਲੇ ਧਮਕੀਆਂ ਦਿੰਦਾ ਸੀਗਾ। ਚਲੋ ਜੀ ਪੁਲਿਸ ਨੇ ਆ ਕੇ ਕਹਿੰਦਾ ਮੈਨੂੰ ਚੱਕ ਲਿਆ, ਪੁਲਿਸ ਚੱਕ ਕੇ ਮੈਨੂੰ ਲੈ ਗਈ। ਕਹਿੰਦਾ ਮੈਂ ਜਾ ਕੇ ਉਹਨਾਂ ਨੂੰ ਸਾਰੀ ਇਹਦੀ ਹੱਡ ਬੀਤੀ ਸੁਣਾਈ। ਚਲੋ ਜੀ ਉਹਨਾਂ ਨੇ ਵਾਰਨਿੰਗ ਵਾਰਨਿੰਗ ਦੇ ਕਹਿੰਦਾ ਮੈਨੂੰ ਛੱਡਤਾ। ਕਹਿੰਦਾ ਭਰਾਵਾ ਮੈਨੂੰ ਉਸ ਗੱਲ ਦੀ ਨਾ, ਕਹਿੰਦਾ ਮੇਰੇ ਦਿਮਾਗ ਤੇ ਉਹ ਰੀਲ ਚੜ੍ਹ ਗਈ ਯਾਰ ਵੀ ਮਾਸੜ ਨੇ ਕੀਤੀ ਬੜੀ ਮਾੜੀ ਹਨਾ, ਵੀ ਥਾਣਾ ਵੀ ਮਾਸੜ ਨੇ ਪੁਲਿਸ ਨੂੰ ਵੀ ਚੁਕਾਤਾ, ਪੈਸੇ ਵੀ ਦੱਬ ਲਏ, ਵੀ ਇਹ ਤਾਂ ਦੁਸ਼ਮਣਾਂ ਤੋਂ ਵੱਧ ਨਿਕਲਿਆ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ ਮਾਸੜਾ, ਵੀ ਕਦੇ ਤਾਂ ਚੱਕ ਥੱਲੇ ਆਏਗਾ, ਵੀ ਜਦੋਂ ਚੱਕ ਥੱਲੇ ਆਓ ਤੇਰੀਆਂ ਪੂਛਾਂ ਚਕਾਵਾਂਗੇ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਮੈਂ ਕੰਮ ਕੁੰਮ ਭਾਲ ਕੇ ਹੋਰ ਕੰਮ ਤੇ ਲੱਗ ਗਿਆ। ਕਹਿੰਦਾ ਡੇਢ ਕੁ ਸਾਲ ਬਾਅਦ ਮੇਰਾ ਮਾਸੜ ਤੇ ਮੇਰੀ ਮਾਸੀ ਤੇ ਨਾਲ ਕਹਿੰਦਾ ਬਾਲ ਬੱਚੇ ਲੈ ਕੇ ਇਹਨਾਂ ਨੇ ਪੰਜਾਬ ਜਾਣਾ ਸੀਗਾ, ਇਹ ਪੰਜਾਬ ਆ ਜਾਂਦੇ ਆ। ਕਹਿੰਦਾ ਹੁਣ ਤੁਹਾਨੂੰ ਪਤਾ ਵੀ ਇੰਨੀ ਗੂੜੀ ਰਿਸ਼ਤੇਦਾਰੀ ਆ, ਬੰਦੇ ਨੂੰ ਆਪਦੇ ਰਿਸ਼ਤੇਦਾਰਾਂ ਦੀ ਇੱਕ ਇੱਕ ਰਗ ਦਾ ਪਤਾ ਹੁੰਦਾ ਵੀ ਕਿੱਥੇ ਘਰ ਆ, ਵੀ ਕਿਹੜੀ ਇਹਨਾਂ ਕੋਲੇ ਗੱਡੀ ਆ, ਕੀ ਨੰਬਰ ਆ, ਸਾਰਾ ਕੁਝ ਏ ਟੂ ਜ਼ੈਡ ਕਹਿੰਦਾ ਤੁਹਾਨੂੰ ਪਤਾ ਹੀ ਸੀ ਆਪਦੇ ਮਾਸੜ ਦਾ। ਤੇ ਕਹਿੰਦਾ ਮੈਨੂੰ ਮੇਰੇ ਮਾਸੜ ਦਾ ਇਹ ਵੀ ਪਤਾ ਸੀ ਵੀ ਇਹ ਥੋੜ੍ਹਾ ਜਿਹਾ ਜਨਾਨੀ ਬਾਈ ਦਾ ਬਾਹਲਾ ਸ਼ੌਕੀਨ ਆ, ਪੈਗ ਸ਼ੈਗ ਦਾ ਬਾਹਲਾ ਸ਼ੌਕੀਨ ਆ। ਮਾਸੜ ਦੀ ਕਹਿੰਦਾ ਆਪਾਂ ਨੂੰ ਨੈਗੇਟਿਵ ਗੱਲਾਂ ਦਾ ਵੀ ਸਾਰਾ ਪਤਾ ਸੀਗਾ। ਕਹਿੰਦਾ ਚਲੋ ਜੀ ਜਦੋਂ ਵੀ ਮਾਸੜ ਮੰਨ ਲਓ ਬਾਹਰੋਂ ਆਉਂਦਾ ਹੁੰਦਾ ਸੀ, ਇਹ ਚੰਡੀਗੜ੍ਹ ਇੱਕ ਕਲੱਬ ਦੇ ਵਿੱਚ ਜਾਂਦਾ ਹੁੰਦਾ ਸੀਗਾ। ਕਹਿੰਦਾ ਇੱਕੋ ਕਲੱਬ 'ਚ ਹੀ ਜਾਂਦਾ ਹੁੰਦਾ ਸੀਗਾ, ਜ਼ਿਆਦਾਤਰ ਇਹਦਾ ਆਉਣ ਜਾਣ ਉੱਥੇ ਹੀ ਸੀਗਾ, ਕਿਉਂਕਿ ਮੈਂ ਵੀ ਚੰਡੀਗੜ੍ਹ ਪੜ੍ਹਦਾ ਰਿਹਾ ਸੱਤ ਅੱਠ ਸਾਲ, ਕਈ ਵਾਰੀ ਉੱਥੇ ਮਾਸੜ ਕੋਲੇ ਮੈਂ ਵੀ ਕਲੱਬ ਦੇ ਵਿੱਚ ਮੈਨੂੰ ਸੱਦ ਲੈਂਦਾ ਸੀਗਾ। ਕਹਿੰਦਾ ਮੈਂ ਇਹਦੀਆਂ ਸਾਰੀਆਂ ਆਦਤਾਂ ਦਾ ਭੇਤੀ ਸੀ ਪੂਰਾ। ਤੇ ਇੱਕ ਮੇਰੇ ਮਾਸੜ ਦੇ ਗੁਆਂਢ 'ਚ ਹੀ ਕਹਿੰਦਾ ਮੇਰਾ ਯਾਰ ਮਿੱਤਰ ਰਹਿੰਦਾ ਸੀ ਬਹੁਤ ਚੁੰਡੀ ਦਾ। ਕਹਿੰਦਾ ਮੈਂ ਉਹਨੂੰ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਕਰਕੇ ਯਾਰ ਮਾਸੜਾਂ ਨੇ ਕੀਤੀ ਆ ਭੈੜੀ, ਹੁਣ ਇਹ ਆ ਗਿਆ ਪੰਜਾਬ, ਤੂੰ ਬਾਈ ਬਣ ਕੇ ਮਾੜੇ ਜਿਹੇ ਟਰੈਪ ਲਾ ਕੇ ਰੱਖੀ ਵੀ ਜਦੋਂ ਕਦੇ ਚੰਡੀਗੜ੍ਹ ਨੂੰ ਨਿਕਲਿਆ ਤੇ ਮੈਨੂੰ ਦੱਸੀ ਜ਼ਰੂਰ। ਕਹਿੰਦਾ ਚਲੋ ਜੀ ਉਹ ਮਾਸੜ ਕਾ ਗੁਆਂਢੀ ਸੀ, ਉਹਨਾਂ ਦਾ ਘਰੇ ਮਾਸੜ ਕੇ ਪੂਰਾ ਆਉਣ ਜਾਣ ਸੀ, ਉਹ ਮੁੰਡਾ ਮੇਰਾ ਮਿੱਤਰ ਸੀਗਾ ਤੇ ਉਹਨੇ ਚਲੋ ਜੀ ਇਨਕੁਆਰੀ ਪੂਰੀ ਕੀਤੀ ਤੇ ਇੱਕ ਦਿਨ ਮਾਸੜ ਦੇ ਕੇ ਮੁੱਛਾਂ ਨੂੰ ਵੱਟ ਤੇ ਚੱਕ ਕੇ ਗੱਡੀ ਭਰਾਵਾ ਨਿਕਲ ਗਿਆ ਚੰਡੀਗੜ੍ਹ ਨੂੰ। ਉਹਨੇ ਮੈਨੂੰ ਫੋਨ ਕਰਤਾ ਵੀ ਤੇਰਾ ਮਾਸੜ ਮਿੱਤਰ ਚੰਡੀਗੜ੍ਹ ਨੂੰ ਨਿਕਲ ਗਿਆ। ਕਹਿੰਦਾ ਚਲੋ ਜੀ ਮੈਂ ਵੀ ਚੰਡੀਗੜ੍ਹ 'ਚ ਪੜ੍ਹਿਆ ਲਿਖਿਆ ਸਾਂ। ਕਹਿੰਦਾ ਉੱਥੇ ਮੇਰੇ ਯਾਰ ਮਿੱਤਰ ਸਨ, ਉਹਨਾਂ ਵੈਲੀਆਂ ਦਾ ਗਰੁੱਪ ਹੈਗਾ ਸੀ ਅੱਠ ਨੌ ਮੁੰਡਿਆਂ ਦਾ। ਕਹਿੰਦਾ ਮੈਂ ਉਹਨਾਂ ਨੂੰ ਕੀਤਾ ਫੋਨ ਵੀ ਵੀ ਇਸ ਤਰ੍ਹਾਂ ਕਰਕੇ ਆਹ ਗੱਲਬਾਤ ਆ ਤੇ ਮੇਰੇ ਮਾਸੜ ਨੇ ਮੇਰੇ ਇੰਨੇ ਪੈਸੇ ਦੱਬ ਲਏ ਆ, ਨੌ ਹਜ਼ਾਰ ਆਪਾਂ ਡਾਲਰ ਇਹਨਾਂ ਤੋਂ ਲੈਣਾ, ਚਾਰ ਹਜ਼ਾਰ ਡਾਲਰ ਤੁਹਾਨੂੰ ਦੇ ਦੂੰਗਾ, ਪੰਜ ਡਾਲਰ ਮੈਂ ਰੱਖ ਲੂੰਗਾ ਤੇ ਫਲਾਣੇ ਫਲਾਣੇ ਦਿਨ ਮੇਰਾ ਮਾਸੜ ਇਸ ਕਲੱਬ ਦੇ ਵਿੱਚ ਜ਼ਰੂਰ ਆਊਗਾ ਤੇ ਤੁਸੀਂ ਰੈਕੀ ਰੱਖਿਆ ਜੀ। ਚਲੋ ਜੀ ਮੈਂ ਉਹਨਾਂ ਨੂੰ ਮਾਸੜ ਦੀ ਗੱਡੀ ਦਾ ਨੰਬਰ ਵੀ ਦੇ ਦਿੱਤਾ, ਮਾਸੜ ਦੀਆਂ ਫੋਟੋਆਂ ਵੀ ਪਾਤੀਆਂ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸ਼ਨੀਵਾਰ ਜ਼ਰੂਰ ਆਓ, ਇਹ ਇੱਥੇ ਆਊਗਾ ਉਹ। ਕਹਿੰਦਾ ਮਾਸੜ ਵੀਰਵਾਰ ਘਰੋਂ ਨਿਕਲਿਆ ਸੀਗਾ, ਇੱਕ ਦੋ ਦਿਨਾਂ ਦਾ ਯਾਰਾਂ ਮਿੱਤਰਾਂ ਕੋਲੇ ਫਿਰਦਾ ਰਿਹਾ ਤੇ ਸ਼ਨੀਵਾਰ ਕਹਿੰਦਾ ਇਹ ਉਸੇ ਕਲੱਬ ਦੇ ਵਿੱਚ ਪਹੁੰਚ ਗਿਆ। ਉਹ ਮੁੰਡਿਆਂ ਨੇ ਉੱਥੇ ਵੀ ਰੈਕੀ ਰੱਖੀ ਪੂਰੀ। ਜਦੋਂ ਮਾਸੜ ਦੀ ਗੱਡੀ ਆਈ ਤੇ ਉਹਨਾਂ ਕਹਿੰਦਾ ਮੈਨੂੰ ਫੋਨ ਲਾਤਾ ਵੀ ਤੇਰਾ ਮਾਸੜ ਆ ਗਿਆ। ਚਲੋ ਜੀ, ਮਾਸੜ ਕਲੱਬ ਦੇ ਅੰਦਰ ਚਲਾ ਜਾਂਦਾ, ਪਿੱਛੇ ਹੀ ਅੱਠ ਨੌ ਮੁੰਡੇ ਨੇ ਉਹ ਵੀ ਕਲੱਬ 'ਚ ਵੜ ਜਾਂਦੇ ਆ, ਉਹ ਵੀ ਪੈਗ ਸ਼ੈਗ ਲਾਉਣ ਲੱਗ ਜਾਂਦੇ ਆ ਮਾਸੜ ਦੇ ਕੋਲ ਬਹਿ ਕੇ, ਤੇ ਹੌਲੀ ਹੌਲੀ ਉਹ ਆਪਸ 'ਚ ਇਹਨਾਂ ਦੇ ਨਾਲ ਗੱਲਾਂ ਕਰਨ ਲੱਗ ਜਾਂਦੇ ਆ। ਤੁਹਾਨੂੰ ਪਤਾ ਪੀਤੀ ਖਾਧੀ ਦੀ ਯਾਰੀ ਦੋਸਤੀ ਛੇਤੀ ਪੈ ਜਾਂਦੀ ਹੈ। ਚਲੋ ਜੀ, ਮਾਸੜ ਵੀ ਗੱਲਾਂ ਬਾਤਾਂ ਕਰਦਾ ਰਿਹਾ, ਆਪਦੀਆਂ ਫੁਕਰੀਆਂ ਫਕਰੀਆਂ ਉਹਨਾਂ ਕੋਲ ਮਾਰਦਾ ਰਿਹਾ। ਉਸ ਤੋਂ ਬਾਅਦ ਕੀ ਹੁੰਦਾ ਕਿ ਮਾਸੜ ਨੇ ਗੱਡੀ ਚੱਕੀ ਤੇ ਕਿਸੇ ਹੋਟਲ ਦੇ ਵਿੱਚ ਆ ਜਾਂਦਾ। ਪਿੱਛੇ ਉਹ ਮੁੰਡੇ ਗੱਡੀ ਲਾ ਲੈਂਦੇ, ਉਹ ਵੀ ਉਸ ਹੋਟਲ 'ਚ ਜਾ ਕੇ ਵੜ ਜਾਂਦੇ ਆ ਤੇ ਉੱਥੇ ਹੀ ਮਾਸੜ ਨੇ ਰੂਮ ਲਿਆ ਹੁੰਦਾ, ਉੱਥੇ ਹੀ ਉਹ ਮੁੰਡੇ ਰੂਮ ਲੈ ਲੈਂਦੇ ਆ। ਚਲੋ ਜੀ, ਤੜਕੇ ਦੇ ਛੇ ਵੱਜਦੇ ਆ, ਮੁੰਡੇ ਉੱਠਦੇ ਆ, ਮਾਸੜ ਦਾ ਦਰਵਾਜ਼ਾ ਖੜਕਾਉਂਦੇ ਆ, ਮਾਸੜ ਦਰਵਾਜ਼ਾ ਖੋਲ੍ਹਦਾ ਤੇ ਉਹ ਅੱਠੇ ਨੌਂ ਸਪੀਡ ਨਾਲ ਅੰਦਰ ਵੜ ਜਾਂਦੇ ਤੇ ਕੁੰਡੀ ਮਾਰ ਕੇ ਮਾਸੜ ਤੋਂ ਮੋਬਾਈਲ ਖੋਹ ਲੈਂਦੇ ਆ। ਮਾਸੜ ਕਹਿੰਦਾ ਵੀ ਹਾਂ ਕਾਕਾ ਕੌਣ ਹੋ ਤੁਸੀਂ, ਵੀ ਦੱਸੋ, ਰਾਤ ਤੁਸੀਂ ਯਾਰ ਮਿੱਤਰ ਬਣੇ ਫਿਰਦੇ ਹੋ, ਤੁਸੀਂ ਬਦਮਾਸ਼ੀਆਂ ਕਰਦੇ ਹੋ, ਮੈਂ ਪੁਲਿਸ ਨੂੰ ਸੱਦ ਲੂੰ, ਫਲਾਣਾ ਕਰ ਲੂੰ। ਉਹ ਕਹਿੰਦੇ ਯਾਰ ਜਦੋਂ ਤੱਕ ਪੁਲਿਸ ਆਊਗੀ ਨਾ ਉਦੋਂ ਤੱਕ ਤਾਂ ਅਸੀਂ ਤੇਰਾ ਭਾਂਡਾ ਗੋਲ ਕਰ ਦਿਆਂਗੇ। ਤੁਹਾਨੂੰ ਪਤਾ ਬੰਦਾ ਡਰ ਜਾਂਦਾ ਹਨਾ ਵੀ ਇੱਕ ਬਾਹਰੋਂ ਆਇਆ ਹੋਵੇ, ਇੱਕ ਐਂ ਬੰਦੇ ਦਾ ਘੇਰਾ ਪੈ ਜੇ। ਕਹਿੰਦਾ ਮਾਸੜ ਉਸੇ ਕੰਬੀ ਜਾਵੇ ਨਾਲੇ ਬੋਲੀ ਜਾਵੇ ਵੀ ਦੱਸੋ ਚਾਹੁੰਦੇ ਕੀ ਜੇ। ਮੁੰਡੇ ਕਹਿੰਦੇ ਵੀ ਅਸੀਂ ਕੁਛ ਨਹੀਂ ਲੈਣਾ, ਵੀ ਤੂੰ ਜਿਹੜੇ ਜਿਹੜੇ ਬੰਦਿਆਂ ਦੇ ਕੈਨੇਡਾ ਵਿੱਚ ਕੰਮ ਕਰਾ ਕੇ ਪੈਸੇ ਦੱਬੇ ਹੋਏ ਉਹ ਤੂੰ ਪੈਸੇ ਸਾਰੇ ਕਲੀਅਰ ਕਰ ਦੇ। ਮਾਸੜ ਕਹਿੰਦਾ ਮੈਨੂੰ ਪੰਜ ਦਿਨਾਂ ਦਾ ਟਾਈਮ ਦੇ ਦਿਓ। ਉਹ ਮੁੰਡੇ ਕਹਿੰਦੇ ਪੰਜ ਮਿੰਟਾਂ ਦਾ ਵੀ ਤੈਨੂੰ ਟਾਈਮ ਨਹੀਂ ਮਿਲਣਾ, ਵੀ ਹੁਣੇ ਸਾਡੇ ਸਾਹਮਣੇ ਪੈਸੇ ਕਲੀਅਰ ਕਰ ਤੇ ਨਹੀਂ ਤੇ ਫਿਰ ਤੇਰੀ ਥਪੜਾ ਆਪਰੇਟ ਹੋਊਗੀ। ਕਹਿੰਦਾ ਮਾਸੜ ਮਾੜੀ ਨਾ ਨੁੱਕਰ ਜਿਹੀ ਕੀਤੀ ਤੇ ਉਹਨਾਂ ਨੇ ਭਰਾਵਾ ਮਾਸੜ ਦੀ ਧਰ ਕੇ ਕੰਬਲ ਕੁੱਟ ਕਰਤੀ। ਜਦੋਂ ਕੰਬਲ ਕੁੱਟ ਹੋ ਗਈ ਤੇ ਮਾਸੜ ਨੇ ਕਹਿੰਦਾ ਦੋ ਮਿੰਟਾਂ 'ਚ ਹੀ ਫੋਨ ਮਾਰਿਆ ਕੈਨੇਡਾ ਆਪਦੇ ਡਿਸਪੈਚਰ ਨੂੰ ਵੀ ਮਿੱਤਰਾਂ ਨੇ ਜਿੰਨੇ ਮੁੰਡੇ ਦੇ ਪੇਮੈਂਟ ਰੋਕੀ ਸਾਰੀ ਕਲੀਅਰ ਕਰ ਹੁਣੇ। ਅੱਧੇ ਕੁ ਘੰਟੇ ਬਾਅਦ ਕਹਿੰਦਾ ਉਸ ਡਿਸਪੈਚਰ ਦੀ ਬੈਕ ਕਾਲ ਆ ਗਈ, ਉਹ ਕਹਿੰਦਾ ਵੀ ਪੇਮੈਂਟ ਕਲੀਅਰ ਹੋ ਗਈ। ਕਹਿੰਦਾ ਹੁਣ ਮੇਰਾ ਫੋਨ ਹੋਲਡ ਤੇ ਪਿਆ ਸੀ, ਮੈਂ ਸਾਰਾ ਕੁਝ ਸੁਣੀ ਜਾਂਦਾ ਸੀ ਮਾਸਟਰ ਕੀ ਕੁਝ ਕਰੀ ਜਾਂਦਾ ਤੇ ਕੀ ਕਹੀ ਜਾਂਦਾ। ਕਹਿੰਦਾ ਮੈਂ ਮੈਸੇਜ ਕੀਤਾ ਫਿਰ ਵੀ ਮੇਰੀ ਪੇਮੈਂਟ ਨਹੀਂ ਆਈ, ਵੀ ਇਹ ਕੀ ਕਹਿੰਦਾ ਮੈਂ ਪੇਮੈਂਟ ਕਲੀਅਰ ਕਰਤੀ ਆ। ਕਹਿੰਦਾ ਚਲੋ ਜੀ, ਉਹ ਮੁੰਡੇ ਨੇ ਜਦੋਂ ਮੈਸੇਜ ਦੇਖਿਆ ਉਹਨੇ ਕਿਹਾ ਵੀ ਇੱਕ ਮੁੰਡੇ ਦਾ ਹੋਰ ਅੱਠ ਨੌ ਹਜ਼ਾਰ ਡਾਲਰ ਦੇਣ ਵਾਲਾ ਵੀ ਉਹ ਨਹੀਂ ਕਲੀਅਰ ਹੋਇਆ, ਉਹ ਵੀ ਕਲੀਅਰ ਕਰੋ। ਉਹਨੇ ਕਹਿੰਦਾ ਮੇਰਾ ਨਾਂ ਨਹੀਂ ਲਿਆ ਉੱਥੇ। ਕਹਿੰਦਾ ਅੱਗੋਂ ਮੇਰਾ ਮਾਸਟਰ ਕਹਿੰਦਾ ਉਹ ਤਾਂ ਮੇਰਾ ਪੁੱਤਰ ਆ, ਉਹ ਤਾਂ ਮੇਰੀ ਸਾਲੀ ਦਾ ਮੁੰਡਾ ਤੇ ਸਾਡੀ ਤਾਂ ਘਰ ਘਰ ਦੀ ਗੱਲ ਆ, ਸਾਡਾ ਕੀ ਵੰਡਿਆ, ਉਹਦੇ ਪੈਸੇ ਤਾਂ ਮੈਂ ਆਪੇ ਦੇ ਦੂੰਗਾ, ਤੁਸੀਂ ਟੈਨਸ਼ਨ ਛੱਡੋ। ਉਹ ਕਹਿੰਦਾ ਵੀ ਨਹੀਂ, ਉਹਦੀ ਪੈਸੇ ਵੀ ਹੁਣੇ ਕਲੀਅਰ ਕਰ ਤੇ ਨਹੀਂ ਤੇ ਫਿਰ ਤੇਰੀ ਥਪੜਾ ਪਰੇਡ ਬਹੁਤ ਭੈੜੀ ਹੋਣੀ ਹੈ। ਕਹਿੰਦਾ ਚਲੋ ਜੀ, ਉਹਨੂੰ ਦੋ ਚਾਰ ਫਿਰ ਮਾਸੜ ਤੇ ਧਰਤੀਆਂ। ਚਲੋ ਜੀ, ਕਹਿੰਦਾ ਮਾਸੜ ਨੇ ਦਸਾਂ ਮਿੰਟਾਂ ਬਾਅਦ ਮੇਰੀ ਉਹ ਵੀ ਪੇਮੈਂਟ ਕਲੀਅਰ ਕਰਤੀ ਤੇ ਮੈਨੂੰ ਕਹਿੰਦਾ ਮੁੰਡੇ ਨੇ ਬਾਹਰ ਜਾ ਕੇ ਪੁੱਛਿਆ ਵੀ ਹਾਂ ਪੇਮੈਂਟ ਕਲੀਅਰ ਹੋ ਗਈ? ਮੈਂ ਕਿਹਾ ਵੀ ਹਾਂ ਪੇਮੈਂਟ ਮੇਰੇ ਅਕਾਊਂਟ 'ਚ ਆ ਗਈ। ਕਹਿੰਦਾ ਵੀ ਉਸ ਤੋਂ ਬਾਅਦ ਮੁੰਡਿਆਂ ਨੇ ਕੀਤਾ ਵੀ ਮਾਸੜ ਦਾ ਮੋਬਾਈਲ ਦੀ ਸਿਮ ਕੱਢ ਕੇ ਸਿਮ ਤੋੜਤੀ ਤੇ ਦਰਵਾਜ਼ੇ ਨੂੰ ਬਾਹਰੋਂ ਲੌਕ ਲਾ ਕੇ ਉਹ ਮੁੰਡੇ ਭੱਜ ਗਏ। ਉਸ ਤੋਂ ਬਾਅਦ ਚਲੋ ਜੀ ਹੋਟਲ ਵਾਲਿਆਂ ਨੇ ਦਰਵਾਜ਼ਾ ਦਰਵਾਜ਼ਾ ਖੋਲ੍ਹਿਆ ਹੋਊਗਾ, ਮਾਸੜ ਕਹਿੰਦਾ ਥਾਣੇ ਚਲਾ ਜਾਂਦਾ, ਉੱਥੇ ਜਾ ਕੇ ਅਣਪਛਾਤੇ ਦੇ ਪਰਚਾ ਲਿਖਾ ਦਿੰਦਾ। ਮੁੰਡੇ ਚਲੋ ਅੱਠ ਦਸ ਸਾਲ ਲਈ ਪੰਜਾਬ ਤੋਂ ਬਾਹਰ ਹੋ ਗਏ। ਤੇ ਕਹਿੰਦਾ ਮੇਰਾ ਮਾਸੜ ਗਿਆ ਸੀ ਦੋ ਮਹੀਨਿਆਂ ਵਾਸਤੇ ਪੰਜਾਬ ਰਹਿਣ ਤੇ ਦਸਾਂ ਦਿਨਾਂ ਬਾਅਦ ਹੀ ਕਹਿੰਦਾ ਕੈਨੇਡਾ ਨੂੰ ਵਾਪਸ ਭੱਜ ਆਇਆ। ਕਹਿੰਦਾ ਬਈ ਮੈਂ ਇਹ ਕੁਝ ਕਰਨਾ ਨਹੀਂ ਸੀ ਚਾਹੁੰਦਾ ਕਿਉਂਕਿ ਮੈਂ ਉਸ ਚੀਜ਼ ਦਾ ਬੜਾ ਵੱਡਾ ਅਹਿਸਾਨ ਮੰਨਦਾ ਸੀਗਾ, ਮੇਰਾ ਮਾਸੜ ਮੈਨੂੰ ਕੈਨੇਡਾ ਲੈ ਕੇ ਗਿਆ, ਭਾਵੇਂ ਮੇਰੇ ਤੋਂ ਪੈਸੇ ਵੱਧ ਲਏ ਆ, ਚਲ ਕੋਈ ਗੱਲ ਨਹੀਂ। ਕਹਿੰਦਾ ਪਰ ਬਈ ਮਾਸੜ ਨੇ ਮੈਨੂੰ ਗਾਲਾਂ, ਮੇਰੀ ਮਾਂ ਨੂੰ ਗਾਲਾਂ, ਮੇਰੀ ਭੈਣ ਨੂੰ ਗਾਲਾਂ, ਮੇਰੇ ਪਿਓ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਵੀ ਜਿਹੜੀਆਂ ਕਿ ਮੇਰੇ ਦਿਲ 'ਚ ਘਰ ਕਰ ਗਈਆਂ। ਮੈਂ ਕਿਹਾ ਵੀ ਯਾਰ ਵੀ ਹੁਣ ਤਾਂ ਪੈਸੇ ਕਢਾ ਕੇ ਛੱਡੂੰਗਾ, ਭਾਵੇਂ ਜੋ ਮਰਜ਼ੀ ਹੋ ਜੇ। ਕਹਿੰਦਾ ਬਈ ਆਪਾਂ ਸਿਰਫ ਇਹ ਕੰਮ ਕੀਤਾ ਅਣਖ ਪਿੱਛੇ। ਕਹਿੰਦਾ ਊਂ ਭਾਵੇਂ ਆਪਾਂ ਪੈਸੇ ਛੱਡ ਦਿੰਦੇ, ਪਰ ਜਿਹੜੀਆਂ ਮਾਸੜ ਨੇ ਗਾਲਾਂ ਕੱਢੀਆਂ ਸਨ, ਕਹਿੰਦਾ ਉਹਨੇ ਨੇ ਮੇਰੇ ਕਾਲਜੇ ਅੱਗ ਲਾਤੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਕਿ ਕੈਨੇਡਾ ਜਾਂ ਹੋਰ ਦੇਸ਼ਾਂ ਵਿੱਚ ਮੁੰਡੇ ਕੁੜੀਆਂ ਤੋਂ ਕੰਮ ਕਰਾ ਲੈਂਦੇ ਤੇ ਬਾਅਦ ਚ ਪੈਸੇ ਦੱਬ ਜਾਂਦੇ ਆ। ਕਿਤੇ ਤੁਹਾਡੇ ਨਾਲ ਵੀ ਇਹੋ ਜਿਹਾ ਕੋਈ ਹਾਲ ਨਾ ਹੋ ਜੇ। ਇਸ ਕਰਕੇ ਕਿਸੇ ਤੋਂ ਮਿਹਨਤ ਕਰਾਏ ਕਿਸੇ ਦੇ ਪੈਸੇ ਨਾ ਦੱਬਿਆ ਕਰੋ। ਤੇ ਇਸ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।